ਚਾਰ ਧਰਮ ਪੈਦਾ ਹੋਏ ਹਨ। ਦੁਨੀਆ ਦੇ ਵਿੱਚ ਇਸ ਵੇਲੇ ਗਿਆਰਾਂ ਧਰਮ ਹਨ, ਜਿਨ੍ਹਾਂ ਵਿੱਚੋਂ ਚਾਰ ਹਿੰਦੁਸਤਾਨ ਦੇ ਵਿੱਚ ਪੈਦਾ ਹੋਏ। ਤਿੰਨ ਜਿਹੜੇ ਸੀ ਉਹ ਯਰੂਸ਼ਲਮ ਦੇ ਵਿੱਚ ਪੈਦਾ ਹੋਏ, ਯਹੂਦੀ ਧਰਮ, ਇਸਲਾਮ ਤੇ ਕ੍ਰਿਸਚੀਅਨਿਟੀ। ਦੋ ਚੀਨ ਦੇ ਵਿੱਚ ਪੈਦਾ ਹੋਏ, ਦੋ ਜਾਪਾਨ ਦੇ ਵਿੱਚ ਪੈਦਾ ਹੋਏ। ਸੋ ਇਹਨਾਂ ਗਿਆਰਾਂ ਧਰਮਾਂ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਤਾਂ ਸੱਤ ਧਰਮ ਹਨ, ਚਾਰ ਨਹੀਂ ਸੱਤ ਧਰਮ ਹਨ। ਇੱਥੇ ਧਰਮਾਂ ਦਾ ਇਤਨਾ ਬੋਲਬਾਲਾ ਹੈਗਾ ਕਿ ਇਹਨਾਂ ਤੋਂ ਮੁਕਤ ਹੋਣਾ ਜਿਹੜਾ ਹੈ ਉਹ ਬਹੁਤ ਮੁਸ਼ਕਲ ਹੈ। ਮੈਂ ਤਾਂ ਇਹਨੂੰ ਅਸੰਭਵ ਵੀ ਸਮਝਾਂਗਾ। ਤੁਸੀਂ ਧਰਮ ਦੇ ਬਾਰੇ ਕੋਈ ਗੱਲ ਕਹੋ ਤਾਂ ਤੁਹਾਡੇ ਮਗਰ ਪੈ ਜਾਂਦੇ ਹਨ, ਲਿੰਚਿੰਗ ਹੋ ਜਾਂਦੀਆਂ ਹਨ। ਇਸ ਢੰਗ ਨਾਲ ਉਹਨਾਂ ਨੇ ਇੱਕ ਤਾਂ ਸੈਕਸ ਤੇ ਧਰਮ ਨੂੰ ਨਖੇੜਿਆ, ਦੂਜਾ ਰਾਜਨੀਤੀ ਅਤੇ ਧਰਮ ਨੂੰ ਨਖੇੜਿਆ।